ਸਿੱਖਾਂ ਦਾ ਤਿਉਹਾਰ ਹੈ ਨਹੀਂ, ਤਾਂ ਸਿੱਖਾਂ ਦੀਆਂ ਕੁੜੀਆਂ ਨੂੰ ਸ਼ੋਭਾ ਨਹੀਂ ਦਿੰਦਾ ਕਿ ਉਹ ਧਾਗੇ ਲਈ ਫਿਰਨ ਆਪਣੇ ਭਰਾਵਾਂ ਦੇ ਪਿੱਛੇ, ਤੇ ਮੁੰਡਿਆਂ ਨੂੰ ਵੀ ਸ਼ੋਭਾ ਨਹੀਂ ਦਿੰਦਾ ਕਿ ਆਪਣੇ ਗੁੱਟਾਂ ਧਾਗੇ ਬੰਨ੍ਹਦੇ ਫਿਰੀਏ। ਕਿੰਤੂ ਪਰੰਤੂ ਕਰਨ ਵਾਲੇ ਸੁਣ ਲੈਣ ਕਿ ਇਹ ਵੀਡੀਓ ਉਹਨਾਂ ਕੁੜੀਆਂ ਲਈ ਹੈ ਜਿਨ੍ਹਾਂ ਕੁੜੀਆਂ ਦੇ ਨਾਂ ਦੇ ਪਿੱਛੇ ਕੌਰ ਲੱਗਦਾ, ਉਹਨਾਂ ਮੁੰਡਿਆਂ ਲਈ ਜਿਹਨਾਂ ਮੁੰਡਿਆਂ ਦੇ ਨਾਂ ਪਿੱਛੇ ਸਿੰਘ ਲੱਗਦਾ, ਬਾਕੀਆਂ ਲਈ ਨਹੀਂ।
ਨਹੀਂ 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 ਬਾਬਾ ਜੀ, ਇਹ ਗੱਲ ਉਹਨਾਂ ਲਈ ਵੀ ਹੈ ਜਿਨ੍ਹਾਂ ਦੇ ਨਾਂ ਪਿੱਛੇ ਮਸੀਹ ਲੱਗਦਾ। ਜਿਨ੍ਹਾਂ ਦੇ ਨਾਂ ਪਿੱਛੇ ਮਸੀਹ ਲੱਗਦਾ ਆ, ਇਹ ਹਦਾਇਤ ਉਹਨਾਂ ਲਈ ਵੀ ਆ ਕਿ ਫਾਲਤੂ ਝਮੇਲਿਆਂ 'ਚ ਨਾ ਫਸੋ ਤੇ ਨਾ ਇਹੋ ਜਿਹੀਆਂ ਗੱਲਾਂ 'ਚ ਵਿਸ਼ਵਾਸ ਕਰੋ, ਵਹਿਮ ਭਰਮ ਕਰੋ। ਪੁਰਾਣੇ ਟਾਈਮ 'ਚ ਨਾ ਪਿੰਡਾਂ ਦੇ ਬੀਬੀਆਂ, ਕ੍ਰਿਸਚਨ ਬੀਬੀਆਂ ਨਾ Rakhdi ਲੈ ਕੇ ਤੇ ਆਪਣੇ ਪੇਕਿਆਂ ਨੂੰ ਤੁਰ ਪੈਂਦੀਆਂ ਸੀਗੀਆਂ ਵੀ ਅਸੀਂ Rakhdi ਬੰਨ੍ਹਣ ਚੱਲੇ ਆ। ਤਾਂ ਮੇਰੇ ਹਿਸਾਬ ਨਾਲ ਐਵੇਂ ਵਹਿਮ ਭਰਮਾਂ 'ਚ ਨਾ ਪਾਓ, ਅੱਜ ਦੇ ਟਾਈਮ 'ਚ ਵੀ ਇੱਦਾਂ ਨਾ ਕਰੋ, ਕਿਉਂਕਿ ਸਾਡੇ ਮਸੀਹ ਪਰਿਵਾਰ 'ਚ, ਮਸੀਹ ਲਾਈਫ 'ਚ ਇਹ ਚੀਜ਼ਾਂ ਸ਼ੋਭਾ ਨਹੀਂ ਦਿੰਦੀ ਸਾਨੂੰ, ਕਿਉਂਕਿ ਇਹ ਹੈਗਾ ਵਾ Hindu ਧਰਮ ਦਾ। ਤੇ ਬਾਕੀ ਤੁਹਾਨੂੰ ਮੈਂ ਇਨ ਸ਼ੋਰਟ ਥੋੜ੍ਹਾ ਜਿਹਾ ਦੱਸ ਦਿੰਦਾ ਆ ਵੀ ਇਹਦੇ ਵਿੱਚ ਕੀ ਸੀਗਾ, ਕਿਉਂ ਇਹ Rakhdi ਦਾ ਮਤਲਬ Rakhdi ਦਾ ਫੈਸਟੀਵਲ ਕਿਉਂ ਮਨਾਇਆ ਜਾਂਦਾ ਆ, ਮੈਂ ਤੁਹਾਨੂੰ ਇਨ ਸ਼ੋਰਟ ਦੱਸਦਾ ਆ। ਮਹਾਭਾਰਤ ਦੇ ਟਾਈਮ 'ਚ ਨਾ ਹਿੰਦੂਜ਼ ਲੋਰਡ ਜਿਹੜੇ ਸੀਗੇ, ਉਹਨਾਂ ਦੇ ਨਾ ਉਂਗਲ ਕੱਟੀ ਗਈ ਸੀਗੀ ਤੇ ਉੱਥੇ ਦ੍ਰੋਪਦੀ ਨੇ ਆ ਕੇ ਆਪਣੇ ਕੱਪੜੇ ਦੇ ਨਾਲ ਉਹਨਾਂ ਦੀ ਉਂਗਲ 'ਤੇ ਪੱਟੀ ਬੰਨ੍ਹ ਦਿੱਤੀ ਤੇ ਉੱਥੋਂ ਇਹ ਰੀਤ ਸ਼ੁਰੂ ਹੋਈ ਆ ਕਿ ਰਕਸ਼ਾ ਬੰਧਨ ਦੀ। ਤਾਂ ਇਹ ਇਤਿਹਾਸ ਉੱਥੋਂ ਚਾਲੂ ਹੋਇਆ ਆ ਰਕਸ਼ਾ ਬੰਧਨ ਮਨਾਉਣ ਦਾ।